ਕਿੰਨਾ ਸੋਚ ਵਿਚਾਰ ਕਰਦਾ ਹੈ ਮਨੁੱਖ ਬਾਹਰੀ ਤੌਰ ਤੇ। ਬਸ ਇਸੇ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਆਪਣੇ ਮਨ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਮਨ ਨੂੰ ਸਮਝ ਦੇ ਵਿੱਚ ਆ ਜਾਵੇ, ਇਹ ਸਾਡਾ ਮਨ ਹਮੇਸ਼ਾ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜਿਆ ਰਹੇ। ਸੰਸਾਰ ਦੀ ਕੋਈ ਐਸੀ ਸ਼ਕਤੀ ਨਹੀਂ ਜੋ ਇਸ ਮਨ ਨੂੰ ਡੁਲਾ ਸਕੇ। ਜਦੋਂ ਅਸੀਂ ਪਰਮੇਸ਼ਵਰ ਦੇ ਇੱਕ ਵਾਰੀ ਹੋ ਜਾਵਾਂਗੇ, ਫਿਰ ਪਰਮੇਸ਼ਵਰ ਆਪ ਕਿਰਪਾ ਕਰਦਾ ਹੈ, ਆਪ ਸਾਨੂੰ ਅਕਲ ਦਿੰਦਾ ਹੈ, ਬਖਸ਼ਿਸ਼ ਕਰਦਾ ਹੈ, ਸਾਡੇ ਉੱਤੇ ਗਿਆਨ ਦਿੰਦਾ ਹੈ, ਆਪ ਸਾਡੇ ਸਾਰੇ ਕਾਜ ਰਾਸ ਕਰਦਾ ਹੈ। ਇਹ ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ ਵਿੱਚ ਤਾਕਤ ਹੈ ਸਭ ਕੁਝ ਕਰਨ ਦੀ। ਤੇ ਜਿਹੜੇ ਉਹਨਾਂ ਦੇ ਭਗਤਾਂ ਨੂੰ ਨਾਰਾਜ਼ ਕਰਦੇ ਨੇ, ਉਹਨਾਂ ਦੇ ਭਗਤ ਕਿਹੜੇ ਨੇ? ਜਿਹੜੇ ਬਾਣੀ ਨਾਲ ਜੁੜੇ ਹੋਏ ਨੇ, ਬਾਣੀ ਪੜ੍ਹਦੇ ਨੇ, ਗਾਉਂਦੇ ਨੇ, ਸੁਣਦੇ ਨੇ, ਵਿਚਾਰ ਕਰਦੇ ਨੇ। ਉਹਨਾਂ ਦੇ ਨਾਲ ਜੇ ਕੋਈ ਮਖੌਲ ਕਰਦਾ ਹੈ ਜਾਂ ਹਾਸਾ ਮਜ਼ਾਕ ਕਰਦਾ, ਚਲੋ ਉਹ ਤੋਂ ਬਾਤ ਵੱਖਰੀ ਹੁੰਦੀ ਹੈ, ਪਰ ਜੇ ਕੋਈ ਉਹਨਾਂ ਦੇ ਨਾਲ ਛਲ ਕਪਟ ਕਰੇ ਜਾਂ ਉਹਨਾਂ ਦੇ ਨਾਲ ਕੋਈ, ਤੇ ਉਹ ਫਿਰ ਵੀ ਜਿਹੜੇ ਭਗਤ ਜਨ ਹੁੰਦੇ ਨੇ, ਜਿਹੜੇ ਸੰਤ ਜਨ ਹੁੰਦੇ ਨੇ, ਬ੍ਰਹਮ ਗਿਆਨੀ ਦੇ ਮਹਾਨ ਜਿਹੜੇ ਬ੍ਰਹਮ ਗਿਆਨੀ ਨੇ, ਉਹ ਸਰਵਸ਼੍ਰੇਸ਼ਟ ਉਹ ਆਤਮਾ ਜਿਹੜੀਆਂ ਪਰਮਾਤਮਾ ਵਿੱਚ ਲੀਨ ਨੇ, ਸਾਕਸ਼ਾਤ ਪਰਮਾਤਮਾ ਦੇ ਹੀ ਰੂਪ ਨੇ। ਜਦੋਂ ਤੱਕ